ਸਾਡੇ ਬੱਲਿਆ ਰਿਕਾਰਡ ਬੋਲਦੇ, ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ। ਜਦ ਕਹਿੰਦੇ ਹਰਜੀਤ ਐਂਡ ਤਲਵਾਰ ਕਲੱਬ ਜਗਰਾਉਂ ਤੇ ਅੰਬੀ ਐਂਡ ਅਮਨ ਹਠੂਰ ਕਲੱਬ ਦਾ ਮੈਚ ਹੁੰਦਾ ਸੀ ਨਾ, ਤੇ ਲੋਕ ਸਾਹ ਰੋਕ ਕੇ ਮੈਚ ਤੱਕਦੇ ਸੀਗੇ। ਵੀ ਮੈਂ ਨਾ ਰੇਹੜੀਆਂ ਵਾਲੇ ਵੀ ਕਹਿੰਦੇ ਰੇਹੜੀਆਂ ਛੱਡ ਕੇ ਗਰਾਊਂਡ ਦੇ ਦੁਆਲੇ ਆ ਜਾਂਦੇ ਸੀ। ਤੇ ਜਦੋਂ ਟੱਕਰ ਚੂਹੜ ਚੱਕੀਏ ਪੱਪੂ ਤੇ ਤੂਤਾਂ ਦੇ ਗੁਰਜੀਤ ਦੀ ਹੁੰਦੀ ਸੀ, ਲੋਕ ਅੱਡੀਆਂ ਤੇ ਹੋ ਕੇ
ਰਵੀ ਮੇਰੇ ਵੀਰੋ,
ਬੱਬੀ ਬਾਈ, ਸਾਰੇ ਜ਼ਿੰਮੇਦਾਰ ਬੰਦੇ।
ਮੈਚ ਬਹੁਤ ਵਧੀਆ। ਰਵੀ ਟੂਸਿਆਂ ਵਾਲਾ, ਚੂੜ ਚੱਕੀਆ ਪੱਪੂ, ਚੂੜ ਚੱਕੀਆ ਪੱਪੂ, ਕਿ ਪਾਉਂਦਾ ਹੱਥ ਕਰਾਰੇ ਵੀ, ਚੂੜ ਚੱਕੀਏ ਪੱਪੂ ਤੋਂ
ਬਾਈ ਤਾਰੇ ਕਿਹਾ ਸੀ ਯਾਰ ਮੈਚ ਰੋਕ ਲਓ, ਬਾਈਆਂ ਨੇ ਕਿਹਾ ਯਾਰ ਪਲੀਜ਼, ਰੈਫਰੀਆਂ ਨੂੰ ਬੇਨਤੀ ਹੈ, ਦੋ ਸਨਮਾਨਾਂ ਤੋਂ ਬਾਅਦ ਆਹੀ ਮੈਚ ਦੇਖਣਾ, ਸਨਮਾਨਾਂ ਤੋਂ ਬਾਅਦ ਸ਼ੁਰੂ ਕਰ ਲਾਂਗੇ।
ਮੈਦਾਨ ਦੇ ਵਿੱਚ ਵਧਿਆ ਹੋਇਆ।
ਬਿੱਲਾ, ਬਿੱਲਾ ਇੱਕ ਕੰਨੀ ਤੇ ਵਰਿਆਂ ਵਾਲਾ ਹੈ, ਦੂਸਰੀ ਕੰਨੀ ਤੇ ਚੂੜ ਚੱਕੀਆ ਪੱਪੂ, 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 ਚੂੜ ਚੱਕੀਆ ਤੇ ਬਿੱਲਾ। ਆਓ ਵੇਖਾਂਗੇ ਇੱਕ ਪਾਸੇ ਮੇਹਰ ਸਿਉਂ ਗਿੱਲ ਦਾ ਪੁੱਤਰ ਆਏ ਚੂੜ ਚੱਕੀਆ ਪੱਪੂ। ਆ ਦੁਨੀਆ ਦੇ ਵਿੱਚ ਗੱਲਾਂ ਹੁੰਦੀਆਂ ਵੀ ਗੁਰਸ਼ਰਨ ਸਿਉਂ ਗਿੱਲ ਆਇਆ ਹੋਇਆ ਹੈ। ਆ ਮੁੰਡਾ ਗਿੱਲਾਂ ਦਾ ਕੈਨੇਡਾ ਤੋਂ ਆਇਆ ਹੋਇਆ ਹੈ। ਇਸ ਸਮੇਂ ਲਾ ਜੱਫਾ ਤੇ
ਹੁੰਦੀ ਹੈ। ਆਓ ਖੇਡ ਮੈਦਾਨ 'ਚ ਰਵੀ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਹੁਣ ਦੇਖਾਂਗੇ ਵੀ ਚਾਰ ਤਿਆਰ ਨੇ, ਇੱਕ ਕੰਨੀ ਤੇ ਬਿੱਟੂ ਆ, ਲੱਖਾ ਗਾ, ਆਓ ਚਾਰਾਂ ਦੇ ਵਿੱਚੋਂ ਜੱਫਾ ਕਿਹਨੇ ਬਣਾਉਣਾ? ਗੱਲ ਸਮੇਂ ਦੀ, ਗੱਲ ਸਮੇਂ ਦੀ, ਚੂੜ ਚੱਕੀਆ ਪੱਪੂ। ਅੱਜ ਤੇ ਕਹਿੰਦਾ ਇੱਥੇ ਹੀ ਰੱਖੂੰ।
ਕਹਿੰਦੇ ਚੱਕ ਭਾਈਕੇ ਵਾਲਾ ਤਾਜਾ ਕਬੱਡੀ ਪਾਉਣ ਲਈ ਤਿਆਰ ਹੈ। ਤਾਜਾ ਤੇ ਬਾਨਾ ਢਾਲੀਵਾਲ ਵੇੜਦੇ ਨੇ। ਆਓ ਕਮਾਲ ਦੇ ਖਿਡਾਰੀ, ਚੂੜ ਚੱਕੀਏ ਦਾ ਪੱਪੂ ਦਾ ਜੱਫਾ ਕਿਵੇਂ ਲੱਗਿਆ? ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ।
ਸਿਰਾ, ਉਹ ਤਾੜੀ ਤਾਂ ਬਣਦੀ ਐ, ਇੱਕ ਵਾਰੀ ਜ਼ੋਰ ਨਾਲ ਤਾੜੀ ਤੇ।